ਸਤਿੰਦਰ ਜੈਨ ਵਰਗੇ। ਸਤਿੰਦਰ ਜੈਨ, ਮੈਨੂੰ ਕੱਲ੍ਹ ਦੋ ਪਟਵਾਰੀ ਮਿਲੇ, ਮੇਰੇ ਪਿੰਡ ਆਏ, ਕੋਈ ਮਸਲਾ ਸੀਗਾ ਮਿਣਤੀ ਦਾ। ਉਹ ਕਹਿੰਦੇ ਬਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ, ਦਿੱਲੀ ਵਾਲਾ ਲੁਟੇਰਾ, ਜਿਹੜਾ ਹੁਣ ਪਿੱਛੇ ਤਿਹਾੜ ਜੇਲ੍ਹ ਕੱਟ ਕੇ ਆਇਆ, ਉਹ ਸਤਿੰਦਰ ਜੈਨ punjab ਦੇ ਪਟਵਾਰੀਆਂ ਨੂੰ, punjab ਦੇ ਤਹਿਸੀਲਦਾਰਾਂ ਨੂੰ, punjab ਦੇ ਐਸਡੀਐਮਾਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ। ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ। ਤੁਹਾਨੂੰ ਲੱਗਦਾ ਵੀ ਇਸ ਵੇਲੇ punjab ਦਾ ਮੁੱਖ ਮੰਤਰੀ ਭਗਵੰਤ ਮਾਨ ਹੈ? ਇਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਵੈਭਵ ਕੁਮਾਰ ਵਰਗੇ ਜਾਂ ਕੇਜਰੀਵਾਲ ਵਰਗੇ punjab ਨੂੰ ਭਰਾਵੋ ਚਲਾ ਰਹੇ ਆ। ਤੁਸੀਂ ਇੱਕ ਗੱਲ ਸੁਣੀ ਹੋਣੀ ਆ, ਉਹ ਬਾਬਾ ਬੜਾ ਵਾਇਰਲ ਹੋਇਆ, ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ 'ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ 5 ਦਿਨ ਪੋਸਟਮਾਰਟਮ ਹੋਈ ਜਾਊਗਾ। ਉਹ ਖਬਰ ਕਹਿੰਦੇ ਸਿਸੋਦੀਏ ਕੋਲ ਚਲੀ ਗਈ, ਗਰੁੱਪਾਂ 'ਚ ਚਲੀ ਗਈ। ਕਹਿੰਦਾ ਸਿਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ, ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ, ਕੋਈ ਮੀਡੀਆ 'ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਮਹਿਕਮੇ ਦੇ ਵਿੱਚ, ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਨੇ ਆ। ਉਹ punjab ਦੀ ਗੱਲ ਹੀ ਨਹੀਂ ਸਮਝ ਰਿਹਾ ਸੀ, ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ।